ਹੁਣ ਤਾਂ ਜੋ ਲੰਘ ਗਿਆ ਪਿੱਛੇ ਲੰਘ ਗਿਆ, ਅੱਗੇ ਨੂੰ ਐਸੇ ਹਾਲਾਤ ਨਾ ਬਣਨ। ਪਹਿਲੀ ਗੱਲ ਤਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਤੁਰੰਤ ਸਹਿਯੋਗ ਦੇ ਕੇ ਕੇਂਦਰੀ ਟੀਮਾਂ ਨੂੰ ਟੋਟਲ ਅਸੈਸਮੈਂਟ ਜਿਹੜੀ ਹੋ ਰਹੀ ਹੈ ਉਹਦੇ ਤੇ ਸਹਿਯੋਗ ਦੇਵੇ। ਦੂਜਾ, ਵਿਸ਼ੇਸ਼ ਪੈਕੇਜ ਦੀ ਮੰਗ ਕਰੇ। ਖੇਤੀਬਾੜੀ ਮੰਤਰੀ ਆਏ, ਕੋਈ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਖੁਦ ਆਪ ਜਾਂ ਕੋਈ ਡੈਲੀਗੇਸ਼ਨ ਮੰਤਰੀਆਂ ਦਾ ਉਹਨੂੰ ਮਿਲਣ ਤੱਕ ਨਹੀਂ ਗਿਆ। ਜੇ ਮੁੱਖ ਮੰਤਰੀ ਸਾਹਿਬ ਖੁਦ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਵਿਸ਼ੇਸ਼ ਪੈਕੇਜ ਦੀ ਮੰਗ ਕਰਦੇ ਤਾਂ ਸ਼ਾਇਦ ਕਾਫੀ ਹੱਦ ਤੱਕ ਪੰਜਾਬ ਨੂੰ ਕੁਛ ਨਾ ਕੁਛ ਮਿਲ ਸਕਦਾ ਸੀ। ਹੁਣ ਨੌ ਤਰੀਕ ਨੂੰ ਜਿਵੇਂ ਦੱਸਿਆ ਜਾ ਰਿਹਾ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਮੁੱਖ ਮੰਤਰੀ ਨੂੰ ਖਾਸ ਤੌਰ ਤੇ ਅਪੀਲ ਕਰਾਂਗਾ ਕਿ ਦਵਾਈ ਦੂਈ ਲੈ ਲੈਣ, ਟੀਕੇ ਟੂਕੇ ਲਵਾ ਲੈਣ, ਤੰਦਰੁਸਤ ਹੋ ਜਾਣ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਤੰਦਰੁਸਤ ਜਲਦੀ ਹੋ ਜਾਣ, ਕਿ ਪ੍ਰਧਾਨ ਮੰਤਰੀ ਜੀ ਨੂੰ ਜ਼ਰੂਰ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਾ ਕੇ ਵਿਸ਼ੇਸ਼ ਪੈਕੇਜ ਦੀ ਮੰਗ ਕਰਨ ਔਰ ਐਲਾਨ ਕਰਾਉਣ ਔਰ ਪ੍ਰਾਪਤ ਕਰਨ। ਇਹਦੇ ਲਈ ਪੂਰੇ ਜੇ ਲੋੜ ਪਵੇ ਤਾਂ ਮੈਂ ਸਮਝਦਾ ਕਿ ਆਲ ਪਾਰਟੀ ਮੀਟਿੰਗ ਵੀ ਸੱਦੀ ਜਾ ਸਕਦੀ ਹੈ ਨੌ ਤਰੀਕ ਤੋਂ ਪਹਿਲਾਂ। ਆਲ ਪਾਰਟੀ ਡੈਲੀਗੇਸ਼ਨ ਲੈ ਕੇ ਵੀ ਪ੍ਰਧਾਨ ਮੰਤਰੀ ਜੀ ਨੂੰ ਤੇ ਦਬਾਅ ਬਣਾਇਆ ਜਾ ਸਕਦਾ ਜਦੋਂ ਨੌ ਤਰੀਕ ਨੂੰ ਇੱਥੇ ਆਉਣ। ਇਹ ਬਹੁਤ ਜ਼ਰੂਰੀ ਆ ਕਿਉਂਕਿ ਜੋ ਹੜ੍ਹਾਂ ਦੀ ਤਬਾਹੀ ਨਾਲ ਫਸਲਾਂ ਦਾ ਨੁਕਸਾਨ ਹੋਇਆ। ਕੱਲ੍ਹ ਮੈਂ ਡੇਰਾ ਬਾਬਾ ਨਾਨਕ ਜਾ ਕੇ ਆਇਆ, ਧੂਸੀ ਬੰਨ ਦੋ ਤਿੰਨ ਥਾਵਾਂ ਤੇ ਟੁੱਟਿਆ, ਤਬਾਹੀ ਮਚਾਈ ਪਈ ਆ। ਸੁਲਤਾਨਪੁਰ ਲੋਧੀ ਵੱਲ ਤਬਾਹੀ ਮਚਾਈ ਪਈ ਆ, ਫਾਜ਼ਿਲਕਾ ਵੱਲ ਤਬਾਹੀ ਮਚਾਈ ਪਈ ਆ, ਫਸਲਾਂ ਦਾ, ਘਰਾਂ ਦਾ, ਪਸ਼ੂਆਂ ਦਾ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਸੋ ਸਾਰੀ ਸਥਿਤੀ ਤੋਂ ਜਾਣੂ ਕਰਵਾ ਕੇ ਔਰ ਖਾਸ ਤੌਰ ਤੇ ਬਾਰਡਰ ਏਰੀਏ ਤੇ, ਜਿਵੇਂ ਡੇਰਾ ਬਾਬਾ ਨਾਨਕ ਬਿਲਕੁਲ ਬਾਰਡਰ ਏਰੀਏ ਤੇ ਹੀ, ਪਰਲੀ ਸਾਈਡ ਤੇ ਪਾਕਿਸਤਾਨ ਵਾਲਿਆਂ ਨੇ ਬੰਨ੍ਹ ਉੱਚੇ ਕਰ ਲਏ, ਸਾਰਾ ਪਾਣੀ ਡੇਰਾ ਬਾਬਾ ਨਾਨਕ ਵੱਲ ਨੂੰ ਆ ਗਿਆ। ਤੇ ਅੰਤਰਰਾਸ਼ਟਰੀ ਹਾਲਾਤਾਂ ਤੋਂ ਵੀ ਜਾਣੂ ਕਰਵਾ ਕੇ ਪ੍ਰਧਾਨ ਮੰਤਰੀ ਜੀ ਤੋਂ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਲਿਆ ਜਾਵੇ, ਇਹ ਅੱਜ ਸਮੇਂ ਦੀ ਲੋੜ ਆ।
ਹਲਕਾ ਘਨੌਰ ਦੇ ਵਿੱਚ ਇੱਕ ਮਸਲਾ ਜਿੱਥੇ ਹੜ੍ਹਾਂ ਦੇ ਨਾਲ ਬਹੁਤ ਪਿੰਡਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਉਹਦੇ ਨਾਲ ਇੱਕ ਮਸਲਾ ਕਾਫੀ ਉੱਠਿਆ ਹੋਇਆ। ਹਾਲਾਂਕਿ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ। ਹਾਲਾਂਕਿ ਮੌਜੂਦਾ ਵਿਧਾਇਕ ਐਮਐਲਏ ਗੁਰਲਾਲ ਸਿੰਘ ਘਨੌਰ ਕਹਿੰਦੇ ਨੇ ਕਿ ਵਿਰੋਧੀ ਇਹਦੇ ਤੇ ਰਾਜਨੀਤੀ ਕਰਦੇ ਨੇ, ਪਰ ਇਹਦੇ 'ਚ ਰਾਜਨੀਤੀ ਕੋਈ ਨਹੀਂ। ਅੱਜ ਇੱਕ ਨੌਜਵਾਨ, ਹਾਲਾਂਕਿ ਉਹ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਨਹੀਂ ਹੈਗਾ, ਗੁਰਸੇਵਕ ਸਿੰਘ ਟਾਲ, ਉਹਦੇ ਤੇ ਪਰਚਾ ਵੀ ਹੋਇਆ ਕਿਉਂਕਿ ਉਹ ਵੀ ਉਸ ਮਸਲੇ 'ਚ ਬੋਲਿਆ ਸੀ। ਮਸਲਾ ਕੀ ਹੈ ਕਿ ਜਿਹੜਾ ਘੱਗਰ ਦਰਿਆ ਜਾਂਦਾ, ਘੱਗਰ ਲੰਘਦਾ ਜਿਹੜਾ ਘੱਗਰ, ਜਿਵੇਂ ਹੀ ਘਨੌਰ ਹਲਕਾ ਪਾਰ ਕਰਕੇ ਸਨੌਰ ਹਲਕੇ 'ਚ ਐਂਟਰ ਕਰਦਾ, ਪਹਿਲਾ ਪਿੰਡ ਆਉਂਦਾ ਗੁਰਲਾਲ ਘਨੌਰ ਦਾ ਮਾੜੂ। ਜਿਵੇਂ ਹੀ ਘਨੌਰ ਹਲਕਾ ਸਟਾਰਟ ਕਰਕੇ ਪਹਿਲਾ ਪਿੰਡ ਉਹ ਆਉਂਦਾ, ਉੱਥੇ ਫਸਟ ਜਿਹੜੀ ਜ਼ਮੀਨ ਆ ਉਹ ਆਉਂਦੀ ਆ ਐਮਐਲਏ ਦੀ ਆਪਣੀ। ਉੱਥੇ ਘੱਗਰ ਦਾ ਮੋੜ ਪੈਂਦਾ। ਹੋ ਸਕਦਾ ਉੱਥੇ ਪਹਿਲਾਂ ਵੀ ਛੋਟਾ ਉਹ ਜ਼ਮੀਨ ਖੁਰਨ ਤੋਂ ਥੱਲੇ ਪੱਥਰਾਂ ਦਾ ਕੋਈ ਬੰਨ ਬਣਾਇਆ ਹੋਵੇ ਥੱਲੇ, ਰੋਕ ਲਾਈ ਵੀ ਹੋਵੇ, ਨੀਵੀਂ ਹੋਊਗੀ ਤੇ ਛੋਟੀ ਹੋਊਗੀ। ਪਰ ਹੁਣ ਕੀ ਹੋਇਆ ਕਿ ਉਹ ਰੋਕ ਜਿਹੜੀ ਸੀਗੀ ਉਹ ਵੱਡੀ ਕਰਤੀ ਚਾਰ ਫੁੱਟ ਤੇ ਉਹ ਲੰਬੀ ਕਰਤੀ ਬਹੁਤ, ਘੱਗਰ ਦੇ ਅੱਧ ਤੱਕ ਚਲੀ ਗਈ। ਹੁਣ ਜੇ ਕੋਈ ਦਰਿਆ ਜਾਂ ਕੋਈ ਨਹਿਰ ਜਾਂ ਘੱਗਰ ਹੈ, ਜੇ ਉਹਦੇ ਅੱਧ ਤੱਕ ਜੇ ਆਪਾਂ ਨੇ ਬੰਨ ਲਾਉਣਾ, ਆਹ ਜ਼ਮੀਨ ਰੋਕਣੀ ਹੈ, ਤਾਂ ਜ਼ਮੀਨ ਦੇ ਨਾਲ ਲਾਵਾਂਗੇ ਨਾ, ਇਦਾਂ ਇਦਾਂ ਕੰਧ ਲੱਗੇਗੀ ਕਿ ਇਹ ਜ਼ਮੀਨ ਖੁਰੇ ਨਾ। ਕਿ ਇਦਾਂ ਕਰ ਦਾਂਗੇ ਆਪਾਂ ਵੀ ਆਹ ਜ਼ਮੀਨ ਆਪਾਂ ਨੇ ਆਹ ਕਰਤਿਆ ਕਿ ਪਾਣੀ ਇਧਰੋਂ ਆ ਰਿਹਾ ਤੇ ਆਹ ਟੱਕਰ ਲੱਗ ਕੇ ਪਾਣੀ ਸਿੱਧਾ ਲੰਘ ਜਾਏਗਾ, ਇੱਧਰ ਜ਼ਮੀਨ ਹੈ। ਹੁਣ ਇਹ ਇਹ ਜ਼ਮੀਨ ਦੇ ਨਾਲ ਕੰਧ ਲੱਗਣੀ ਚਾਹੀਦੀ ਸੀ, ਪਰ ਕੰਧ ਆਪਣੇ ਐਂ ਲਾਤੀ ਜ਼ਮੀਨ ਰੋਕਣ ਲਈ, ਤੇ ਉਹ ਪਾਣੀ ਟੱਕਰ ਵੱਜ ਕੇ ਪਿੱਛੇ ਜਦੋਂ ਅੱਧਾ ਰੋਕਿਆ ਗਿਆ, ਨੁਕਸਾਨ ਕੀਤਾ ਬਹੁਤ ਜ਼ਿਆਦਾ। ਤੇ ਜਿਹੜੇ ਨੌਜਵਾਨ ਤੇ ਪਰਚਾ ਹੋਇਆ, ਸ਼ਾਇਦ ਉਹਦੀ ਵੀ ਮੈਨੂੰ ਪਤਾ ਲੱਗਿਆ ਮੈਨੂੰ, ਹਾਲਾਂਕਿ ਉਹ ਆਪਣੀ ਪਾਰਟੀ, ਮੈਂ ਕਦੇ ਮਿਲਿਆ ਵੀ ਨਹੀਂ ਉਸ ਨੌਜਵਾਨ ਨੂੰ, ਗੁਰਸੇਵਕ ਸਿੰਘ ਟਾਲ ਨੂੰ, ਉਹਦੇ ਤੇ ਵੀ ਪਰਚਾ ਹੋਇਆ। ਮੈਂ ਵੀ ਕੱਲ ਉੱਥੇ ਜਾ ਕੇ ਮੀਡੀਆ ਨੂੰ ਬੋਲ ਕੇ ਆਇਆ ਤੇ ਆਵਾਜ਼ ਚੱਕ ਆਇਆ, ਕਿਉਂਕਿ ਸਰਾਲਾ ਕਲਾਂ, ਸਰਾਲਾ ਖੁਰਦ, ਖਾਸ ਕਰਕੇ ਦੋ ਪਿੰਡਾਂ ਦਾ ਜਿਹੜਾ ਨੁਕਸਾਨ ਹੈ, ਲੋਕ ਡਰਦੇ ਬੋਲਦੇ ਨਹੀਂ। ਆਫ ਕੈਮਰਾ ਬਹੁਤ ਬੋਲਦੇ ਨੇ, ਔਨ ਕੈਮਰਾ ਘੱਟ ਬੋਲਦੇ ਨੇ ਕਿ ਯਾਰ ਸਰਕਾਰ ਹੈ, ਮੌਜੂਦਾ ਐਮਐਲਏ ਹੈ, ਕਿਉਂਕਿ ਜਿਹੜੇ ਸਰਾਲਾ ਕਲਾਂ ਤੇ ਖੁਰਦਾ ਉਹ ਘਨੌਰ ਦੇ ਪਿੰਡ ਨੇ। ਜਿਹੜੀ ਉਹ ਰੋਕ ਲੱਗੀ ਪਿੱਛੇ ਘਨੌਰ ਦੇ ਪਿੰਡ ਤੇ ਜ਼ਮੀਨ ਆ, ਉਹਨਾਂ ਦਾ ਨੁਕਸਾਨ ਹੋਇਆ ਸਰਾਲਾ ਕਲਾਂ ਤੇ ਖੁਰਦ ਦਾ। ਉਦੋਂ ਤੱਕ ਪਿੱਛੇ ਤੱਕ ਵੈਸੇ ਤਾਂ ਦਰਜਨ ਤੋਂ ਦੋ ਦਰਜਨ ਦੇ ਕਰੀਬ ਪਿੰਡ ਅਫੈਕਟਡ ਨੇ। ਹੁਣ ਜਦੋਂ ਇਹ ਆਵਾਜ਼ ਚੱਕੀ ਕਿ ਤੁਸੀਂ ਭਾਈ ਜੇ ਆਪਣੀ ਜ਼ਮੀਨ ਬਚਾਉਣੀ ਸੀ, ਨਾਲ ਨਾਲ ਬੰਨ ਲਾ ਲੈਂਦੇ। ਇਹ ਥੋੜਾ ਤਰੀਕਾ ਹੁੰਦਾ ਕਿ ਤੁਸੀਂ ਵਿੱਚ ਨੂੰ ਸਿੱਧਾ ਹੀ ਮਤਲਬ ਉੱਚਾ ਚੱਕ ਕੇ ਇੱਕ ਪੱਥਰਾਂ ਦੀ ਜਿਹੜੀ ਦੀਵਾਰ ਖੜੀ ਕਰ ਦਿਓ। ਹੁਣ ਮੇਰੇ ਨਾਲ ਜਿਹੜੇ ਉੱਥੇ ਨੌਜਵਾਨ ਸੀਗੇ ਕੱਲ, ਜਿਹੜੇ ਆਵਾਜ਼ ਚੱਕ ਰਹੇ ਸੀ, ਉਹਨਾਂ ਨੌਜਵਾਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਸਿੱਧੀਆਂ ਸਿੱਧੀਆਂ ਉਹਨਾਂ ਨੂੰ ਸੁਨੇਹੇ ਭੇਜੇ ਜਾ ਰਹੇ ਨੇ ਕਿ ਤੁਹਾਡੇ ਤੇ ਪਰਚੇ ਕਰ ਦਾਂਗੇ, ਤੁਹਾਨੂੰ ਦੇਖ ਲਾਂਗੇ, ਤੁਸੀਂ ਪਿੱਛੇ ਹਟ ਜਾਓ, ਤੁਸੀਂ ਆਹ ਹੋ ਜਾਓ। ਮੈਂ ਸਮਝਦਾ ਕਿ ਪੱਤਰਕਾਰਾਂ ਨੇ ਹਾਲਾਂਕਿ ਸਵਾਲ ਪੁੱਛੇ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਚ ਗੁਰਲਾਲ ਘਨੌਰ ਪੱਤਰਕਾਰਾਂ ਦੇ ਕੈਮਰੇ ਨੂੰ ਵੀ ਕਹਿ ਰਿਹਾ ਕਿ ਬੰਦ ਕਰੋ, ਮੈਂ ਮੈਂ ਕੋਈ ਪਾਬੰਦ ਨਹੀਂ ਹੈਗਾ ਜਵਾਬ ਦੇਣ ਲਈ। ਐਮਐਲਏ ਸਾਹਿਬ, ਪਹਿਲੀ ਗੱਲ ਇਹ ਹੈ ਵੀ ਤੁਹਾਡੀ ਪਾਰਟੀ ਹੀ ਕਹਿੰਦੀ ਸੀ ਕਿ ਘੇਰ ਕੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਸਵਾਲ ਪੁੱਛਿਆ ਕਰੋ। ਇਹ ਇਹ ਤੁਸੀਂ ਕਿਹਾ ਸੀ, ਤੁਹਾਡੀ ਪਾਰਟੀ ਨੇ ਸ਼ੁਰੂਆਤ ਕੀਤੀ ਸੀ ਸਵਾਲ ਪੁੱਛਣ ਦੀ। ਚੰਗੀ ਗੱਲ ਆ, ਸਵਾਲ ਪੁੱਛਣ ਦੀ ਸ਼ੁਰੂਆਤ ਕੀਤੀ, ਫਿਰ ਹੁਣ ਸਵਾਲਾਂ ਤੋਂ ਭੱਜਦੇ ਕਿਉਂ? ਦੂਜੀ ਗੱਲ, ਉਹ ਕੰਧ ਦਾ ਮਸਲਾ ਹੋ ਗਿਆ ਕਿ ਆਪਾਂ ਆਪਣੇ ਦੋ ਕਿੱਲੇ ਬਚਾਉਣ ਲਈ ਕਿੰਨੇ ਸੈਂਕੜੇ ਮਤਲਬ ਦੋ ਪਿੰਡਾਂ ਦੀ ਜ਼ਮੀਨ ਸਾਰਾ ਕੁਝ ਦਾਅ ਤੇ ਲਾ ਦਿੱਤਾ, ਤੇ ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਪਰਚੇ ਕਰਾਉਂਗਾ, ਡਰਾਬੇ ਮਾਰਦੇ ਹੋ ਤੁਸੀਂ। ਭਾਈ ਜਿਹੜੇ ਮੇਰੇ ਨਾਲ ਵੀ ਜਿਹੜੇ ਬੰਦੇ ਗਏ ਨੇ, ਉਹਨਾਂ ਨੂੰ ਦਬਕੇ ਨਾ ਮਾਰੋ, ਉਹਨਾਂ ਨੂੰ ਧਮਕੀਆਂ ਨਾ ਦਿਓ, ਉਹਨਾਂ ਨੂੰ ਪਰਚਿਆਂ ਦੇ ਡਰਾਬੇ ਨਾ ਦਿਓ। ਪਰਚਾ ਸਿੱਧਾ ਕਰਨਾ ਤੁਸੀਂ ਮੇਰੇ ਤੇ ਕਰੋ, ਮੈਂ ਤਿਆਰ ਹਾਂ। ਮੈਂ ਕੱਲ੍ਹ ਵੀ ਬੋਲ ਕੇ ਆਇਆ ਕਿ ਜੇ ਮੈਂ ਗਲਤ ਆਵਾਜ਼ ਚੱਕ ਰਿਹਾ ਤਾਂ ਤੁਹਾਨੂੰ ਲੱਗਦਾ ਕਿ ਮੈਂ ਬਿਲਕੁਲ ਠੀਕ ਨਹੀਂ ਕਰ ਰਿਹਾ, ਤੁਸੀਂ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਹੋਇਆ, ਉਹ ਜਿਹੜੀ ਪੱਥਰਾਂ ਦੀ ਦੀਵਾਰ ਹੈ ਜੇ ਕਾਨੂੰਨ ਮੁਤਾਬਕ ਬਣੀ ਹੋਈ ਹੈ ਤਾਂ ਤੁਸੀਂ ਭਾਈ ਮੇਰੇ ਤੇ ਪਰਚਾ ਕਰੋ ਤੇ ਤੇ ਉਹ ਪਰਮਿਸ਼ਨ ਦਿਖਾਓ ਕਿੱਥੇ ਆ। ਦੂਜਾ ਨੰਬਰ, ਤੁਸੀਂ ਤੁਹਾਡੇ ਪਿਤਾ ਜੀ ਵੀ, ਚਲੋ ਮੈਂ ਸਤਿਕਾਰ ਕਰਦਾ ਉਹਨਾਂ ਦਾ, ਬਜ਼ੁਰਗ ਨੇ, ਉਹਨਾਂ ਦੀ ਵੀ ਇੱਕ ਵੀਡੀਓ ਮੈਂ ਦੇਖੀ ਹੈ, ਉਹ ਕਹਿ ਰਹੇ ਨੇ ਕਿ ਇਹ ਤਾਂ ਪਹਿਲਾਂ ਬਣੀ ਹੋਈ ਸੀ, ਦੋ ਹਜ਼ਾਰ ਤੇਈ ਜਦੋਂ ਹੜ੍ਹ ਆਇਆ ਇੱਥੇ ਖੋਰਾ ਪੈ ਗਿਆ ਸੀ, ਤੇ ਜੇ ਹੁਣ ਇਸ ਵਾਰ ਅਸੀਂ ਇਹ ਕੰਧ ਪੱਥਰਾਂ ਦੀ ਦੀਵਾਰ ਨਾ ਬਣਾਉਂਦੇ ਤਾਂ ਇਹਨੇ ਸੜਕ ਵੀ ਅੱਗੇ ਖਰਾਬ ਕਰ ਦੇਣੀ ਸੀ। ਪੰਜਾਹ ਪਿੰਡਾਂ ਨੂੰ ਸੜਕ ਜਾਂਦੀ ਆ। ਐਮਐਲਏ ਸਾਹਿਬ, ਬਹੁਤ ਪਿੰਡਾਂ ਦੇ ਵਿੱਚ ਘੱਗਰ 'ਚ ਪਾੜ ਪਏ ਸੀ, ਉਹ ਪਾੜਾਂ 'ਚੋਂ ਕੋਈ ਇੱਕ ਪਾੜ ਵੀ ਬੰਦ ਕਰਿਆ? ਇੱਕ ਕਾਮੀ ਖੁਰਦ ਮੈਂ ਜਾ ਕੇ ਆਇਆ, ਉਹ ਪਾੜ ਤੇ ਸ਼ਾਇਦ ਤੁਸੀਂ ਗਏ ਵੀ ਨਹੀਂ ਹੋਣੇ, ਦੋ ਸਾਲ ਤੋਂ ਪਾੜ ਪਿਆ ਹੋਇਆ। ਕਾਮੀ ਖੁਰਦ ਆ ਚਮਾਰੂ ਵਾਲੀ ਸਾਈਡ ਜਿਹੜੀ, ਲਾਚੜੂ ਵਾਲੀ ਸਾਈਡ ਜਿਹੜੀ, ਉਧਰਲੀ ਪਰਲੀ ਸਾਈਡ ਪਾਣੀ ਆਇਆ, ਉਹ ਉਸ ਪਾੜ ਕਰਕੇ ਆਇਆ। ਕਾਮੀ ਖੁਰਦ ਨੂੰ ਜਿਹੜਾ ਪਾਣੀ ਗਿਆ ਮੇਨ, ਜਿਹੜਾ ਬੰਦ ਨਹੀਂ ਕਰਿਆ। ਜਿਹੜੇ ਪਿੱਛੇ ਪਾੜ ਪਏ ਹੋਏ ਸੀ ਉਹ ਤੁਸੀਂ ਬੰਦ ਕਰੇ। ਬਾਕੀ ਤਾਂ ਸਾਰੇ ਹਲਕੇ ਘਨੌਰ 'ਚ ਜਿਹੜੇ ਘੱਗਰ ਨੇ ਪਾੜ ਪਾਏ, ਇੱਕ ਵੀ ਬੰਦ ਨਹੀਂ ਕਰਿਆ। ਜਿੱਥੇ ਆਪਣੀ ਜ਼ਮੀਨ ਸੀ ਉੱਥੇ ਤੁਸੀਂ ਪੱਥਰਾਂ ਦੀ ਦੀਵਾਰ ਬਣਾਤੀ ਕਿ ਜੀ ਦੋ ਹਜ਼ਾਰ ਤੇਈ 'ਚ ਨੁਕਸਾਨ ਹੋ ਗਿਆ ਸੀ, ਇਹ ਕੰਧ ਟੁੱਟ ਗਈ ਸੀ ਜੀ, ਪਹਿਲਾਂ ਵੀ ਸੀ ਜੀ, ਇਹ ਦੁਬਾਰਾ ਬਣਾਈ ਹੈ। ਮਤਲਬ ਸਾਰੇ ਘਨੌਰ ਹਲਕੇ ਦੇ ਘੱਗਰ ਦੇ ਵਿੱਚ ਸਿਰਫ ਤੁਹਾਨੂੰ ਆਪਣੀ ਜ਼ਮੀਨ ਦਾ ਬੰਨ ਲਾਉਣਾ, ਜਿਹੜਾ ਪੱਥਰਾਂ ਦੀ ਦੀਵਾਰ ਬਣਾਉਣੀ ਯਾਦ ਰਹਿ ਗਈ ਬਸ।
ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹਦੇ ਕਰਕੇ ਪੰਜਾਬ ਦੇ ਕਾਫੀ ਏਰੀਆ ਦੇ ਵਿੱਚ ਜਿਹੜਾ ਭਾਰੀ ਨੁਕਸਾਨ ਹੋਇਆ।
ਹਾਂਜੀ।
ਜਿੱਥੇ ਨੁਕਸਾਨ ਫਸਲਾਂ ਦਾ ਹੋਇਆ, ਉਹਦੇ ਨਾਲ ਹੀ ਜਿਹੜੇ ਪਸ਼ੂ ਡੰਗਰ ਨੇ ਜਿਹੜਾ ਉਹਨਾਂ ਨੂੰ ਬੜੀ ਵੱਡੀ ਦਿੱਕਤ ਆ ਰਹੀ ਹੈ ਚਾਰੇ ਦੀ, ਤੇ ਲੋਕਾਂ ਨੂੰ ਰਾਸ਼ਨ ਦੀ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਸਮੱਸਿਆ ਵਾ।
ਹਾਂਜੀ।
ਸੋ ਇਹਦੇ ਕਰਕੇ ਇਹ ਜਿਹੜੀ ਸਮੱਸਿਆ ਚੱਲ ਰਹੀ ਆ, ਸੋ ਬਹੁਤ ਸਾਰੇ ਜਿਹੜੇ ਕੈਂਪ ਨੇ ਨੌਜਵਾਨਾਂ ਵੱਲੋਂ, ਵੱਖ-ਵੱਖ ਜਿਹੜੀਆਂ ਸੰਸਥਾਵਾਂ ਵੱਲੋਂ ਜਿਹੜੇ ਲਾਏ ਜਾ ਰਹੇ ਨੇ ਜਿੱਥੇ ਜਿੱਥੇ ਹੜ੍ਹ ਆਏ ਨੇ।
ਹਾਂਜੀ। ਜੀ ਜੀ।
ਸੋ ਇਹ ਜਿਹੜੇ ਕੈਂਪਾਂ ਰਾਹੀਂ ਜੇ ਅਸੀਂ ਕੋਈ ਵੀ ਸਮੱਗਰੀ ਭੇਜਦੇ ਹਾਂ ਤਾਂ ਸਹੀ ਲੋਕਾਂ ਤੱਕ ਪਹੁੰਚਦੀ ਆ।
ਜੀ।
ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਹੋਰ ਵੀ ਜਿਹੜੇ ਦਾਨੀ ਸੱਜਣ ਨੇ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਚੋਂ ਨੌਜਵਾਨ ਸਾਡੇ ਜਿਹੜੇ ਟਰਾਲੀਆਂ ਲੈ ਕੇ ਜਾ ਰਹੇ ਕਿ ਤੁਸੀਂ ਜਿੱਥੇ ਕੈਂਪ ਲੱਗੇ ਹੋਏ ਨੇ, ਕਿਉਂਕਿ ਜਿਹੜੇ ਕੈਂਪਾਂ 'ਚ ਨੌਜਵਾਨ ਕੰਮ ਕਰ ਰਹੇ ਆ, ਮੈਂ ਸਾਰੇ ਜਾ ਅਸੀਂ ਜਾ ਕੇ ਦੇਖ ਕੇ ਆਏ ਆ, ਪਹਿਲਾਂ ਵੀ ਉੱਥੇ ਕਾਫੀ ਸਮਾਨ ਭੇਜਿਆ ਕਿ ਉਹ ਕੱਲੇ-ਕੱਲੇ ਦਾ ਸਰਵੇ ਕਰਦੇ ਨੇ ਕਿੱਥੇ ਕੀ ਲੋੜ ਹੈਗੀ ਆ, ਤੇ ਉਹਦੇ ਹਿਸਾਬ ਨਾਲ ਫਿਰ ਘਰ ਤੱਕ ਪਹੁੰਚ ਉਸੇ ਤੱਕ ਚੀਜ਼ ਪਹੁੰਚਾਉਂਦੇ ਨੇ, ਚਾਹੇ ਕਿਸ਼ਤੀਆਂ ਰਾਹੀਂ ਪਹੁੰਚਾਉਂਦੇ ਨੇ।
ਹਾਂਜੀ। ਜੀ। ਹਾਂਜੀ।
ਸੋ ਇਹ ਜਿਹੜਾ ਹੁਣ ਅੱਜ ਜਾ ਰਿਹਾ, ਜੋ ਵੀ ਸਾਈਲੇਜ ਜਾ ਰਿਹਾ ਜਾਂ ਰਾਸ਼ਨ ਜਾ ਰਿਹਾ, ਜਿਹਦੇ ਵਿੱਚੋਂ ਇੱਕ ਤਾਂ ਜਾ ਰਿਹਾ ਧਰਮਕੋਟ, ਇੱਕ ਅਜਨਾਲੇ ਜਾ ਰਿਹਾ, ਇੱਕ ਡੇਰਾ ਬਾਬਾ ਨਾਨਕ ਜਾ ਰਿਹਾ, ਇੱਕ ਰਮਦਾਸ ਜਾ ਰਿਹਾ।
ਹਾਂਜੀ। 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 ਜੀ।
ਸੋ ਇਸ ਹਿਸਾਬ ਨਾਲ ਸਾਰੇ ਟਰੱਕ ਨੇ ਜਿਹੜੇ, ਜਿਹਦੇ ਵਿੱਚ ਕਈਆਂ ਦੇ ਪੰਜ ਟਰੱਕ ਜਾ ਰਹੇ ਨੇ, ਜਿਹਦੇ ਵਿੱਚ ਸਾਈਲੇਜ ਵੀ ਆ ਸਾਰਾ, ਸੌ ਸੌ ਕੁਇੰਟਲ ਸਾਈਲੇਜ ਆ ਹਰੇਕ ਦੇ ਵਿੱਚ, ਤੇ ਨਾਲ ਜਿਹੜਾ ਰਾਸ਼ਨ ਪਾਣੀ, ਹੋਰ ਜਿਹੜੀ ਡਿਮਾਂਡ ਸਾਡੇ ਕੋਲ ਕਿਤੇ ਕੋਈ ਮੈਡੀਕਲ ਕਿੱਟਾਂ ਦੀ ਜੋ ਵੀ ਡਿਮਾਂਡ ਆ ਰਹੀ ਆ, ਉਹ ਫਿਰ ਨਾਲ ਹੀ ਅਸੀਂ ਜਿੱਥੇ ਜਿੱਥੇ ਆਉਂਦੀ ਉਹ ਭੇਜ ਰਹੇ ਆ।
ਹਾਂਜੀ। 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 ਹਾਂਜੀ।
ਤੇ ਇਹ ਇਹ ਜਿਹੜਾ ਲਗਾਤਾਰ ਇਹ ਜਿਹੜੀ ਮਦਦ ਜਾਰੀ ਰਹਿਣੀ ਆ ਜਦੋਂ ਤੱਕ ਪਾਣੀ ਘਟਦਾ ਨਹੀਂ, ਤੇ ਹਰ ਦੂਜੇ ਚੌਥੇ ਦਿਨ ਜਿਹੜੇ ਟਰੱਕ ਭੇਜੇ ਜਾਇਆ ਕਰਨਗੇ।
ਹਾਂਜੀ।
ਅਤੇ ਇਸ ਤੋਂ ਬਾਅਦ ਵੀ ਜਦੋਂ ਪਾਣੀ ਥੱਲੇ ਹੋ ਗਿਆ, ਪਾਣੀ ਲਹਿ ਗਿਆ, ਉਸ ਤੋਂ ਬਾਅਦ ਜਿਹੜੀਆਂ ਅੱਗੇ ਫਸਲਾਂ ਬੀਜਣੀਆਂ ਨੇ, ਕਿਸੇ ਨੂੰ ਡੀਜ਼ਲ ਦੀ ਲੋੜ ਆ, ਕਿਸੇ ਨੂੰ ਖਾਦਾਂ ਦੀ ਲੋੜ ਆ, ਕਿਸੇ ਨੂੰ ਬੀਜ ਦੀ ਲੋੜ ਆ।
ਹਾਂਜੀ। ਜੀ ਜੀ।
ਸੋ ਉਹ ਵੀ ਜਿਹੜੀ ਮਦਦ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਵੱਲੋਂ ਵੀ ਤੇ ਹੋਰ ਵੀ ਜਿਹੜੇ ਸਾਡੇ ਜਿਹੜੇ ਦੋਸਤ ਮਿੱਤਰ ਨੇ, ਇਲਾਕਾ ਨਿਵਾਸੀ ਨੇ, ਤੇ ਉਹਨਾਂ ਨੂੰ ਸਹੀ ਗਾਈਡ ਕਰਕੇ, ਇਹ ਨਹੀਂ ਹੈਗਾ ਕਿ ਅਸੀਂ ਉੱਥੇ ਜਿਹੜੀ ਚੀਜ਼ ਦੀ ਲੋੜ ਨਹੀਂ ਉੱਥੇ ਜਮ੍ਹਾਂ ਕਰੀ ਜਾਈਏ।
ਹਾਂਜੀ। ਜੀ। ਜੀ ਜੀ।
ਇਹੋ ਜਿਹੇ ਟਾਈਮ ਦੇ ਵਿੱਚ ਇੱਕ ਦੋ ਪਰਸੈਂਟ ਲੋਕ ਇਹੋ ਜਿਹੇ ਜਿਹੜੇ ਜਮ੍ਹਾਂਖੋਰੀ ਕਰਨ ਲੱਗੇ ਹੋਏ ਨੇ, ਤੇ ਲੇਕਿਨ ਬਹੁਤ ਲੋਕ ਨੇ ਜਿਹੜੇ ਲੋਕਾਂ ਦਾ ਭਲਾ ਕਰ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਪੰਜਾਬ ਦੇ ਵਿੱਚੋਂ, ਹੋਰ ਪਿੰਡਾਂ ਦੇ ਵਿੱਚੋਂ ਆ ਕੇ ਜਿਹੜੇ ਆਪ ਦੇ ਆਪ, ਕੱਲ੍ਹ ਅਸੀਂ ਬੰਨ੍ਹ ਟੁੱਟ ਰਿਹਾ ਸੀਗਾ ਮਾਛੀਵਾੜੇ, ਮੈਂ ਦੇਖਿਆ ਹਜ਼ਾਰਾਂ ਨੌਜਵਾਨ ਉੱਥੇ ਜਿਹੜੇ ਉੱਥੇ ਆਪ ਮਿਹਨਤ ਕਰਕੇ ਉਹ ਬੰਨ੍ਹ ਨੂੰ ਰੋਕਣ ਲੱਗੇ ਹੋਏ ਸੀ ਤੇ ਉਹ ਬੰਨ੍ਹ ਬਚਾ ਵੀ ਲਿਆ।
ਹਾਂਜੀ। ਜੀ ਜੀ। ਹਾਂਜੀ।
ਸੋ ਅੱਜ ਫੇਰ ਅਸੀਂ ਦੇਖਿਆ ਵੀ ਇਹ ਠੀਕ ਆ, ਵਿਪਤਾ ਦੀ ਘੜੀ ਆ, ਲੇਕਿਨ ਇਹਦੇ ਵਿੱਚ ਲੋਕਾਂ ਦਾ ਜਜ਼ਬਾ, ਨੌਜਵਾਨਾਂ ਦਾ ਜਜ਼ਬਾ ਕਿ ਇਹਨਾਂ ਹਾਲਾਤਾਂ ਨੇ ਵੀ ਬਹੁਤ ਕੁਝ ਸਿਖਾਉਂਦੇ ਨੇ, ਕਿਉਂਕਿ ਜਦੋਂ ਵੀ ਕੋਈ ਦਿੱਕਤਾਂ ਸਮੱਸਿਆਵਾਂ ਆਉਂਦੀਆਂ ਤਾਂ ਬੰਦਾ ਉਹਦੇ ਵਿੱਚੋਂ, ਚੁਣੌਤੀਆਂ ਦੇ ਵਿੱਚੋਂ ਤਕੜਾ ਹੋ ਕੇ ਨਿਕਲਦਾ।
ਬਿਲਕੁਲ। ਜੀ ਜੀ। ਜੀ।
ਸੋ ਇਹਦੇ ਵਿੱਚੋਂ ਪੰਜਾਬ ਫੇਰ ਤਕੜਾ ਹੋ ਕੇ ਨਿਕਲੂਗਾ। ਅਤੇ ਸਾਰੀ ਅਸੀਂ ਬਹੁਤ ਘਰਾਂ ਜਿੱਥੇ ਪਾਣੀ ਦੇ ਵਿੱਚ ਆਲੇ ਦੁਆਲੇ ਛੇ ਛੇ ਫੁੱਟ ਪਾਣੀ ਆ, ਘਰਾਂ 'ਚ ਲੋਕ ਬੈਠੇ, ਅਸੀਂ ਜਾ ਕੇ ਆਏ ਹਾਂ, ਉੱਥੇ ਵੀ ਉਹ ਚੜ੍ਹਦੀ ਕਲਾ 'ਚ ਨੇ ਸਾਰੇ।
ਜੀ।
ਸੋ ਇਸ ਲਈ ਅਸੀਂ ਕੇਂਦਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਸੂਬੇ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਜੋ ਨੁਕਸਾਨ ਹੋਇਆ ਕਿਸਾਨਾਂ ਦਾ, ਉਹਨਾਂ ਦਾ ਪੂਰਾ ਮੁਆਵਜ਼ਾ ਮਿਲੇ।
ਹਾਂਜੀ।
ਜਿੰਨੇ ਦੀ ਫਸਲ ਹੋਣੀ ਸੀ, ਜਿੰਨੇ ਦਾ ਝੋਨਾ ਹੋਣਾ ਸੀ ਕਿੱਲੇ 'ਚੋਂ, ਅੱਸੀ ਨੱਬੇ ਹਜ਼ਾਰ ਰੁਪਈਆ ਘੱਟੋ ਘੱਟ ਇੱਕ ਕਿੱਲੇ ਦਾ ਮੁਆਵਜ਼ਾ ਮਿਲਣਾ ਚਾਹੀਦਾ।
ਹਾਂਜੀ।
ਜਿਹੜਾ ਘਰਾਂ ਦਾ ਨੁਕਸਾਨ ਹੋਇਆ ਉਹ ਮਿਲਣਾ ਚਾਹੀਦਾ, ਪਸ਼ੂ ਡੰਗਰ ਦਾ ਜੋ ਨੁਕਸਾਨ ਹੋਇਆ, ਤੇ ਮੈਡੀਕਲ ਕੈਂਪ ਨੇ ਜਿਹੜੇ ਉੱਥੇ ਲੱਗਣੇ ਚਾਹੀਦੇ ਤਾਂ ਜੋ ਲੋਕਾਂ ਨੂੰ ਜਿਹੜੀਆਂ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਨੇ ਉਹਨਾਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।
ਬਿਮਾਰੀਆਂ, ਬਿਲਕੁਲ ਜੀ।
ਤੇ ਅਸੀਂ ਹਰ ਤਰ੍ਹਾਂ ਦੀ ਮਦਦ ਆ ਜਿਹੜੀ ਲਗਾਤਾਰ ਸਾਡੀ ਦੋ ਤਿੰਨ ਮਹੀਨੇ ਇਹ ਮਦਦ ਜਿਹੜੀ ਜਾਰੀ ਰਹੂਗੀ।
ਜੀ। ਹਾਂਜੀ।
ਸੋ ਮੈਂ ਬਾਕੀ ਵੀ ਸਾਰਿਆਂ ਨੂੰ ਅਪੀਲ ਕਰਦਾ ਵੀ ਜਿੰਨਾ ਵੀ ਹੋ ਸਕਦਾ ਤੁਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਸੋ ਇਸ ਲੋਕ ਭਲਾਈ ਦੇ ਕਾਰਜ ਦੇ ਵਿੱਚ ਤੁਸੀਂ ਉਹਨਾਂ ਪੀੜਤ ਪਰਿਵਾਰਾਂ ਦਾ, ਲੋਕਾਂ ਦਾ ਸਾਥ ਦਿਓ। ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ, ਜਿੱਥੇ ਸਿਰਫ ਹੜ੍ਹਾਂ ਦੇ ਉੱਪਰ ਡਿਬੇਟ ਹੋਵੇ ਵੀ ਹੜ੍ਹ ਦੇ ਕਿਉਂ ਕਾਰਨ ਕੀ ਨੇ ਤੇ ਆਉਣ ਵਾਲੇ ਸਮੇਂ 'ਚ ਕਿਵੇਂ ਰੋਕਿਆ ਜਾ ਸਕਦਾ, ਕਿਵੇਂ ਲੋਕਾਂ ਦੀਆਂ ਫਸਲਾਂ ਆਉਣ ਵਾਲੇ ਸਮੇਂ 'ਚ ਅਸੀਂ ਬਚਾ ਸਕਦੇ ਹਾਂ।
ਹਾਂਜੀ।
ਸੋ ਇਹਦੇ ਤੇ ਬਕਾਇਦਾ ਡਿਬੇਟ ਹੋਣੀ ਚਾਹੀਦੀ।
ਹਾਂ ਸਰ ਜੀ, ਕੇਂਦਰ ਵਾਸਤੇ ਕੀ ਕਹਿਣਾ ਚਾਹੁੰਦੇ ਹੋ? ਹਾਲੇ ਤੱਕ ਕੇਂਦਰ ਪ੍ਰਧਾਨ ਮੰਤਰੀ ਦਾ ਇੱਕ ਟਵੀਟ ਤੱਕ ਨਹੀਂ ਆਇਆ ਜੀ।
ਦੇਖੋ, ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਜਿਹਨੇ ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਪੰਜਾਬ ਦੇ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ ਸੀ ਉਹ ਖਾਦ ਤੇ ਲਾ ਲੀਆਂ, ਸਾਡਾ ਪਾਣੀ ਹੇਠ ਵਾਲਾ ਬੜਾ ਥੱਲੇ ਚਲੇ ਗਿਆ।
ਬਿਲਕੁਲ ਜੀ।
ਸੋ ਲੇਕਿਨ ਸਾਡੀ ਕਦੇ ਵੀ ਬਾਂਹ ਨਹੀਂ ਫੜੀ ਗਈ।
ਜੀ।
ਸੋ ਅਸੀਂ ਆਸ ਕਰਦੇ ਹਾਂ ਹੁਣ ਵੀ ਕਿ ਕੇਂਦਰ ਸਰਕਾਰ ਆ ਜਿਹੜੀ, ਉਹ ਕਿਉਂਕਿ ਸਾਡਾ ਟੈਕਸਾਂ ਦਾ ਪੈਸਾ ਜਿਹੜਾ ਸੈਂਟਰ ਤੱਕ ਜਾਂਦਾ, ਉਹਦਾ ਸਾਡਾ ਬਣਦਾ ਹਿੱਸਾ ਜਿਹੜਾ ਮੁਆਵਜ਼ੇ ਦੇ ਰੂਪ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਪੂਰਾ ਹਿੱਸਾ ਮਿਲੇ ਤੇ ਉਹਨਾਂ ਦਾ ਉਹਨਾਂ ਦੀ ਮਦਦ ਹੋਵੇ, ਤਾਂ ਜੋ ਦੇਖੋ ਵੈਸੇ ਹੀ ਕਿਸਾਨ ਅੱਜ ਕੱਲ੍ਹ ਬੜੀ ਆਰਥਿਕ ਸੰਕਟ ਦੇ ਵਿੱਚ ਆ, ਪਰ ਜਦੋਂ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋ ਜਾਂਦਾ, ਕੁਦਰਤੀ ਆਫਤ ਆ ਜਾਂਦੀ ਹੈ, ਫਿਰ ਕਈ ਸਾਲ ਪੈਰ ਨਹੀਂ ਲੱਗਦੇ।
ਬਿਲਕੁਲ ਜੀ। ਹਾਂਜੀ। ਜੀ।